ਸਿੱਖਿਆ ਨਾਲ ਸੰਬੰਧਿਤ ਦੋ ਵੱਡੇ ਫੈਸਲੇ ਜੋ ਪੰਜਾਬ ਸਰਕਾਰ ਨੇ ਕੀਤੇ ਨੇ, ਉਹਨਾਂ ਬਾਰੇ ਤੁਹਾਨੂੰ ਜਾਣੂ ਕਰਾਉਣਾ ਚਾਹੁੰਦਾ। ਪ੍ਰਾਈਵੇਟ ਸਕੂਲ ਜਿਹੜੇ ਨੇ ਪੰਜਾਬ ਦੇ ਵਿੱਚ, ਉਹਨਾਂ ਨੂੰ ਤੁਰੰਤ ਪ੍ਰਭਾਵ ਤੇ ਅੱਜ ਤੋਂ ਆਦੇਸ਼ ਚਲੇ ਜਾਣਗੇ ਕਿ ਉਹ ਇਸ ਸਮੈਸਟਰ ਦੇ ਵਿੱਚ ਇੱਕ ਵੀ ਰੁਪਈਆ ਫੀਸ ਨਹੀਂ ਵਧਾਉਣਗੇ। ਫੀਸ ਦੀ ਜਿਹੜੀ ਪਾਲਿਸੀ ਹੈ, ਵਧਾਉਣ ਦੀ ਪਾਲਿਸੀ ਹੈ, ਉਹਦੇ ਬਾਰੇ ਅਸੀਂ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਸਾਰੀ ਵਿਸਥਾਰ ਸਹਿਤ ਜਾਣਕਾਰੀ ਦੇਵਾਂਗੇ, ਡਿਟੇਲ ਦੇਵਾਂਗੇ। ਸੋ ਪਹਿਲਾ ਫੈਸਲਾ ਇਹ ਹੈ ਕਿ ਪੰਜਾਬ ਦੇ ਵਿੱਚ ਕੋਈ ਵੀ ਪ੍ਰਾਈਵੇਟ ਸਕੂਲ ਇਸ ਸਮੈਸਟਰ ਦੇ ਵਿੱਚ ਐਡਮਿਸ਼ਨਾਂ ਹੋਣਗੀਆਂ ਜਿਹੜੀਆਂ, ਉਹਦੇ ਵਿੱਚ ਇੱਕ ਵੀ ਰੁਪਈਆ ਫੀਸ ਨਹੀਂ ਵਧਾ ਸਕੇਗਾ। ਤੇ ਉਹਦੀ ਜਿਹੜੀ ਪਾਲਿਸੀ ਹੈ, ਉਹ ਸਾਰੀ ਮਾਪਿਆਂ ਨਾਲ, ਸਕੂਲਾਂ ਦੇ ਪ੍ਰਿੰਸੀਪਲਸ ਨਾਲ ਜਾਂ ਉਹਨਾਂ ਦੇ ਮਾਲਕਾਂ ਨਾਲ ਬੈਠ ਕੇ ਡਿਸਕਸ ਹੋਊਗੀ। ਨੰਬਰ 2 ਤੇ ਕੋਈ ਵੀ ਸਕੂਲ ਪ੍ਰਾਈਵੇਟ ਜਿਹੜਾ ਹੈ, ਉਹ ਕਿਸੇ ਖਾਸ ਦੁਕਾਨ ਦਾ ਐਡਰੈਸ ਨਹੀਂ ਦੇਵੇਗਾ ਕਿ ਐਸੇ ਦੁਕਾਨ ਤੋਂ ਕਿਤਾਬਾਂ ਖਰੀਦਣੀਆਂ ਨੇ ਜਾਂ ਵਰਦੀਆਂ ਖਰੀਦਣੀਆਂ ਨੇ। ਘੱਟੋ ਘੱਟ ਉਸ ਇਲਾਕੇ ਦੀਆਂ ਸਾਰੀਆਂ ਕਿਤਾਬਾਂ ਦੀਆਂ ਦੁਕਾਨਾਂ, ਡਿਪੈਂਡਸ ਕਿ ਉਸ ਪਾਪੂਲੇਸ਼ਨ ਕਿੰਨੀ ਹੈ, ਉਸ ਹਲਕੇ ਦੀ, ਉਸ ਇਲਾਕੇ ਦੀ ਆਬਾਦੀ ਕਿੰਨੀ ਹੈ। ਜੇ ਪੰਜ ਦੁਕਾਨਾਂ ਨੇ ਤਾਂ ਪੰਜਾਂ ਦੇ ਐਡਰੈਸ ਦੇਣੇ ਪੈਣਗੇ। 10 ਨੇ, 20 ਨੇ, 25 ਨੇ, 30 ਨੇ, ਇਹ ਮਾਪਿਆਂ ਤੇ ਨਿਰਭਰ ਹੈ ਕਿ ਉਹਨਾਂ ਨੂੰ ਜਿੱਥੋਂ ਵੀ ਸਹੀ ਲੱਗਦਾ ਉੱਥੋਂ ਉਹ ਖਰੀਦ ਲੈਣ। ਤੇ ਉਸ ਪ੍ਰਾਈਵੇਟ ਸਕੂਲ ਜਿਹੜੇ ਨੇ, ਉਹਨਾਂ ਨੂੰ ਆਪਣੀਆਂ ਕਿਤਾਬਾਂ ਸਿਲੇਬਸ ਦੀਆਂ ਤੇ ਵਰਦੀਆਂ ਉਹ ਹਰੇਕ ਦੁਕਾਨ ਨੂੰ ਉਪਲਬਧ ਕਰਾਉਣੀਆਂ ਪੈਣਗੀਆਂ। ਇਹਦੇ ਬਾਰੇ ਵੀ ਪਾਲਿਸੀ ਜਿਹੜੀ ਹੈ ਉਹ ਬਾਅਦ ਚ ਆ ਜੂਗੀ, ਪਰ ਆਹ ਜੋ ਦੋ ਆਦੇਸ਼ ਨੇ, ਇਹ ਤੁਰੰਤ ਪ੍ਰਭਾਵ ਤੇ ਲਾਗੂ ਹੋਣਗੇ। ਮੈਂ ਫੇਰ ਦੱਸ ਦਿੰਨਾ, ਪ੍ਰਾਈਵੇਟ ਸਕੂਲ ਜਿੰਨੇ ਵੀ ਨੇ ਪੰਜਾਬ 'ਚ, ਉਹ ਇਸ ਵਾਰ ਇਸ ਸਮੈਸਟਰ ਦੇ ਵਿੱਚ ਇੱਕ ਵੀ ਰੁਪਈਆ ਫੀਸ ਨਹੀਂ ਵਧਾ ਸਕਦੇ ਤੇ ਉਹ ਕਿਸੇ ਵੀ ਮਾਪਿਆਂ ਨੂੰ ਇਹ ਮਜਬੂਰ ਨਹੀਂ ਕਰ ਸਕਦੇ ਕਿ ਐਸੇ ਦੁਕਾਨ ਤੋਂ ਵਰਦੀਆਂ ਖਰੀਦੋ ਜਾਂ ਐਸੇ ਦੁਕਾਨ ਤੋਂ ਕਿਤਾਬਾਂ ਮਿਲਣਗੀਆਂ। ਇਹਦੇ ਬਾਰੇ ਡਿਟੇਲਡ ਪਾਲਿਸੀ, ਐਜੂਕੇਸ਼ਨ ਪਾਲਿਸੀ ਬੜੀ ਜਲਦੀ ਪੰਜਾਬ ਦੇ ਲੋਕਾਂ ਦੇ ਸਾਹਮਣੇ ਆਊਗੀ। ਸੋ ਇਸ ਕਰਕੇ ਵਿੱਦਿਆ ਮਨੁੱਖ ਦਾ ਤੀਜਾ ਨੇਤਰ ਹੈ ਤੇ ਤੀਜੇ ਨੇਤਰ ਨੂੰ ਖੋਲ੍ਹਣ ਵਾਸਤੇ ਆਮ ਆਦਮੀ ਪਾਰਟੀ ਦੀ ਸਰਕਾਰ ਤੁਹਾਡੇ ਨਾਲ ਹੈ। ਤੁਹਾਡੇ ਸਹਿਯੋਗ ਤੇ ਤੁਹਾਡੇ ਸਮਰਥਨ ਦੀ ਲੋੜ ਹੈ। ਇਨਕਲਾਬ ਜ਼ਿੰਦਾਬਾਦ।